ਮੰਦਭਾਗੀ ਭਾਸ਼ਾ ਵਰਤੀ ਆਤਿਸ਼ੀ ਨੇ ਔਰ ਉਸ ਨੇ, ਮਤਲਬ ਮੈਂ ਉਹ ਸ਼ਬਦ ਵਰਤ ਨਹੀਂ ਕਰ ਸਕਦਾ, ਗੁਰੂ ਤੇਗ ਬਹਾਦਰ ਸਾਹਿਬ ਦੇ ਬਾਰੇ ਜਾਂ ਸਾਡੇ ਗੁਰੂ ਸਾਹਿਬਾਨ ਬਾਰੇ ਜੋ ਸ਼ਬਦ ਵਰਤੇ ਨੇ, ਉਹ ਮੈਂ ਸਮਝਦਾ ਕਿ ਨਾ ਸਿਰਫ ਉਹਨੂੰ ਜਨਤਕ ਮਾਫੀ ਮੰਗਣੀ ਚਾਹੀਦੀ ਹੈ, ਪਰ ਕੇਜਰੀਵਾਲ ਅਗਰ ਕੋਈ ਉਹ ਪੰਜਾਬ ਦੇ ਲੋਕਾਂ ਦੀ ਕਦਰ ਕਰਦਾ ਔਰ ਸਿੱਖਾਂ ਦੀ ਕਦਰ ਕਰਦਾ, ਪੰਜਾਬ ਗੁਰੂ ਨਾਨਕ ਨਾਮ ਲੇਵਾ ਦੀ ਕਦਰ ਕਰਦਾ, ਉਹਨੂੰ ਪਾਰਟੀ ਚੋਂ ਇਹੋ ਜਿਹੀ ਚੋਂ ਉਹਨੂੰ ਕੱਢਣਾ ਚਾਹੀਦਾ। ਔਰ ਮੈਂ ਸਮਝਦਾ ਕਿ ਇੱਥੋਂ ਪਤਾ ਲੱਗ ਗਿਆ, ਬੇਸਿਕਲੀ ਇਹ ਜਿਹੜੇ ਆਮ ਆਦਮੀ ਪਾਰਟੀ ਹੈ ਨਾ ਜੀ, ਇਹ ਬੇਸਿਕਲੀ ਨਾਸਤਿਕਾਂ ਦਾ ਟੋਲਾ ਵਾ। ਤੁਸੀਂ ਦੇਖੋ ਕਿਵੇਂ ਭਗਵੰਤ ਮਾਨ ਨੇ ਹੁਣ ਸਿੱਧਾ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਹੋਇਆ ਵਾ, ਉਹਨਾਂ ਨੂੰ ਸਿੱਧਾ ਉਂਗਲਾਂ ਕਰ ਕਰਕੇ ਚੁਣੌਤੀ ਕਰਦਾ। ਉਹ ਸਾਡਾ ਹਾਈਐਸਟ ਟੈਂਪੋਰਲ ਸੀਟ ਆ ਔਰ ਉੱਥੇ ਕਹਿੰਦਾ ਕਿ ਮੇਰੀਆਂ ਪ੍ਰੋਸੀਡਿੰਗਸ ਲਾਈਵ ਕੀਤੀਆਂ ਜਾਣ, ਜਦ ਕਿ ਆਪ ਪੰਜਾਬ ਦੀ ਵਿਧਾਨ ਸਭਾ ਵਿੱਚ ਲਾਈਵ ਤਾਂ ਛੱਡੋ, ਕੀ ਕਰਨਾ, ਕਿਸੇ ਨੂੰ ਬੋਲਣ ਨਹੀਂ ਦਿੰਦਾ। ਮੈਨੂੰ ਵਿਧਾਨ ਸਭਾ ਚੋਂ ਐਕਸਪੈਲ ਕਰਾਇਆ ਗਿਆ ਸਪੀਕਰ ਦੇ ਜ਼ਰੀਏ। ਸੋ ਬੇਸਿਕਲੀ ਇਹਦਾ ਸਿਧਾਂਤਕ ਤੌਰ ਤੇ ਇਹ ਜਿਹੜਾ ਆਪ ਨਾਸਤਿਕ ਹੈ, ਇਹਦਾ ਕੋਈ ਨਾ ਬਾਣੀ ਨਾ ਬਾਣਾ ਜਿਹੜਾ ਕੋਈ ਸਿੱਖ ਕੌਮ ਦੇ ਨਾਲ ਕੋਈ ਢੁਕਦਾ ਵਾ। ਇਹਨੂੰ ਅਕਾਲ ਤਖਤ ਨਾਲ ਇਦਾਂ ਮੱਥਾ ਨਹੀਂ ਲਾਉਣਾ ਚਾਹੀਦਾ, ਕਿਉਂਕਿ ਅਕਾਲ ਤਖਤ ਸਾਹਿਬ ਨਾਲ ਜਿਸ ਨੇ ਵੀ ਲਾਇਆ ਮੱਥਾ, ਉਹਦਾ ਕੋਈ ਜਿਹੜਾ ਕੁਝ ਬਚਿਆ ਨਹੀਂ ਹੈ ਜ਼ਿੰਦਗੀ ਦੇ ਵਿੱਚ। ਸੋ ਬਾਕੀ।